Canada 'ਚ ਲਗਾਤਾਰ ਵੱਧ ਰਹੇ ਅਪਰਾਧ ਦਾ ਜ਼ਿੰਮੇਵਾਰ Lawrence Bishnoi ਗੈਂਗ ਨੂੰ ਜ਼ਿੰਮੇਵਾਰ ਦਰਸਾਇਆ ਜਾ ਰਿਹਾ ਹੈ। ਜੀ ਹਾਂ, Lawrence Bishnoi ਜਿਸ ਤਰ੍ਹਾਂ ਉਸ ਦਾ ਗੈਂਗ canada ਦੇ ਵਿੱਚ ਟਾਰਗੇਟ ਕਿਲਿੰਗ ਕਰ ਰਿਹਾ ਹੈ, ਐਕਸਟੋਰਸ਼ਨ ਮੰਗੀ ਜਾ ਰਹੀ ਹੈ ਜਾਂ ਫਿਰ ਕੋਈ ਹੋਰ ਕਾਂਡ ਕੀਤੇ ਜਾ ਰਹੇ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ at the end Lawrence Bishnoi gang ਅਤੇ ਉਸ ਦੇ ਨਾਲ ਜੁੜੇ ਹੋਏ ਜਿਹੜੇ ਗੈਂਗਸਟਰ ਨੇ ਉਹ ਲੈ ਰਹੇ ਨੇ। ਤੇ ਹੁਣ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਫਾਇਰਿੰਗ ਤੋਂ ਬਾਅਦ ਲਗਾਤਾਰ canada ਦੇ ਵਿੱਚ ਇੱਕ ਨਵੀਂ ਮੰਗ ਉੱਠ ਰਹੀ ਹੈ ਕਿ Lawrence Bishnoi ਗੈਂਗ ਨੂੰ ਅੱਤਵਾਦੀ ਐਲਾਨਿਆ ਜਾਵੇ। ਜੀ ਹਾਂ, Lawrence Bishnoi ਨੂੰ canada ਦੇ ਵਿੱਚ ਅੱਤਵਾਦੀ ਐਲਾਨਣ ਦੇ ਲਈ ਕਈ ਜਿਹੜੇ ਲੀਡਰ ਨੇ ਉਹ ਸਾਹਮਣੇ ਆਏ ਨੇ, ਜਿਨ੍ਹਾਂ ਨੇ ਲੈਟਰ ਲਿਖ ਕੇ ਆਪਣੀ canada ਦੀ ਸੱਤਾਧਾਰੀ ਪਾਰਟੀ ਲਿਬਰਲ ਪਾਰਟੀ ਨੂੰ ਮੰਗ ਕੀਤੀ ਹੈ। ਤੇ ਹੁਣ ਸਭ ਤੋਂ ਉਹਨਾਂ ਦੀ ਵੱਡੀ ਵਿਰੋਧੀ ਧਿਰ ਪਾਰਟੀ ਕੰਜ਼ਰਵੇਟਿਵ ਪਾਰਟੀ ਦੇ ਲੀਡਰਾਂ ਵੱਲੋਂ, ਜਿਹੜੇ ਸੰਸਦ ਨੇ ਉੱਥੇ ਦੇ, ਉਹਨਾਂ ਵੱਲੋਂ ਮੰਗ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਇੱਕ ਲੈਟਰ ਦੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਕੰਜ਼ਰਵੇਟਿਵ ਪਾਰਟੀ ਦਾ ਲੈਟਰ ਹੈ, ਜਿਸ ਦੇ ਵਿੱਚ ਉਹਨਾਂ ਨੇ ਮਿਨਿਸਟਰੀ ਆਫ ਪਬਲਿਕ ਸੇਫਟੀ ਨੂੰ ਇੱਕ ਲੈਟਰ ਲਿਖਿਆ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ, I write to you in my capacity as a Conservative Shadow Minister for Public Safety to request that the Lawrence Bishnoi Gang be designated as a terrorist organization under Canadian law. ਸਭ ਤੋਂ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ Lawrence Bishnoi ਨੂੰ ਅੱਤਵਾਦੀ ਗੈਂਗ ਘੋਸ਼ਿਤ ਕਰਨ ਦੀ ਜਿਹੜੀ ਮੰਗ ਉਹ ਕੀਤੀ ਗਈ ਹੈ। ਤੇ ਇਸ ਤੋਂ ਪਹਿਲਾਂ ਵੀ ਜਦੋਂ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ ਸਨ, ਜਦੋਂ ਪਹਿਲੀ ਵਾਰ ਚੱਲੀਆਂ ਨਾ, ਉਸ ਤੋਂ ਬਾਅਦ ਦੋ ਜਿਹੜੇ ਲੀਡਰ ਨੇ ਵੱਖ-ਵੱਖ ਸਟੇਟ ਦੇ, ਅਲਬਰਟਾ ਤੇ ਉਹਨਾਂ ਦੇ ਨਾਲ ਹੀ ਬਰੈਂਪਟਨ ਦੇ ਮੇਅਰ ਜਿਹੜੇ ਨੇ, ਉਹਨਾਂ ਵੱਲੋਂ ਮੰਗ ਕੀਤੀ ਗਈ ਸੀ। ਤੇ ਇਸ ਲੈਟਰ ਦੇ ਵਿੱਚ ਅੱਗੇ ਕੀ ਲਿਖਿਆ ਉਹ ਵੀ ਤੁਹਾਨੂੰ ਦੱਸਦੇ ਹਾਂ, ਜਿਸ 'ਚ ਲਿਖਿਆ ਗਿਆ, The Bishnoi gang's activities lay the ground for listed it as a terrorist entity. As you know, they have taken credit for vast violence in Canada and abroad. The gang's activities include political shootings, extortion of South Asian Canadians, and extreme violence. The gangs engaged in these activities for political, religious, ideology reason. ਤਾਂ ਇੱਥੇ ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਜਿਹੜਾ Lawrence Bishnoi ਗੈਂਗ ਹੈ ਉਹ ਸਭ ਤੋਂ ਜ਼ਿਆਦਾ ਪੋਲੀਟੀਕਲ ਜਿਹੜੇ ਪੋਲੀਟੀਕਲ ਮਾਮਲੇ ਨੇ ਉਹਨਾਂ ਦੇ ਉੱਤੇ ਦਖਲ ਦੇ ਰਿਹਾ, ਉਹਨਾਂ ਦੇ ਉੱਤੇ ਪੋਲੀਟੀਕਲ ਲੀਡਰਾਂ ਨੂੰ ਕਤਲ ਕਰਵਾ ਰਿਹਾ ਹੈ। ਉਸ ਤੋਂ ਬਾਅਦ canada ਦੇ ਵਿੱਚ ਰਹਿ ਰਹੇ ਲੋਕਾਂ ਕੋਲੋਂ ਐਕਸਟੋਰਸ਼ਨ ਮੰਗੀ ਜਾ ਰਹੀ ਹੈ, ਖਾਸ ਕਰ ਸਾਊਥ ਏਸ਼ੀਆ ਕੈਨੇਡੀਅਨ, ਯਾਨੀ ਕਿ ਜਿਹੜੇ ਏਸ਼ੀਆ ਦੇ ਵਿੱਚੋਂ, ਜਿਹੜੇ ਏਸ਼ੀਆ ਇੱਕ ਜਗ੍ਹਾ ਮਤਲਬ ਜਿਸ ਦੇ ਵਿੱਚ ਆਪਣਾ ਇੰਡੀਆ ਦੇ ਵਿੱਚ ਕਿੰਨੀਆਂ ਕੰਟਰੀਜ਼ ਨੇ, ਉੱਥੋਂ ਦੇ ਜਿਹੜੇ ਲੋਕ canada ਦੇ ਵਿੱਚ ਜਾ ਕੇ ਵਸੇ ਨੇ, ਖਾਸ ਕਰ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਤੇ ਇਸ ਤੋਂ ਪਹਿਲਾਂ ਹਰਦੀਪ ਸਿੰਘ ਨਿੱਜਰ, ਜਿਹੜੇ ਕਿ canada ਦੇ ਵਾਸੀ ਸਨ ਤੇ ਜਿਨ੍ਹਾਂ ਨੂੰ ਇੰਡੀਆ ਵੱਲੋਂ ਅੱਤਵਾਦੀ ਐਲਾਨਿਆ ਗਿਆ ਹੋਇਆ ਸੀਗਾ, ਉਹਨਾਂ ਦਾ ਕਤਲ ਹੋਇਆ ਉਸ ਹਰਦੀਪ ਸਿੰਘ ਨਿੱਜਰ ਦਾ। ਉਹਦੇ ਵਿੱਚ ਵੀ ਜ਼ਿੰਮੇਵਾਰੀ Lawrence Bishnoi ਵੱਲੋਂ ਲਈ ਗਈ ਸੀ। ਉਹਦੇ ਵਿੱਚ ਉਸ ਦਾ ਨਾਮ ਦੱਸਿਆ ਜਾ ਰਿਹਾ ਸੀ ਕਿ Lawrence Bishnoi ਦੇ ਸ਼ੂਟਰਸ ਵੱਲੋਂ ਹੀ ਇਹ ਸਾਰਾ ਕਾਂਡ ਕੀਤਾ ਗਿਆ ਹੈ। ਤੇ ਜਿਹੜਾ ਜਸਟਿਨ ਟਰੂਡੋ ਉਸ ਵੇਲੇ ਦੇ ਪ੍ਰਧਾਨ ਮੰਤਰੀ ਸਨ, ਉਹਨਾਂ ਵੱਲੋਂ ਇਹ ਇਲਜ਼ਾਮ ਭਾਰਤ ਦੇ ਉੱਤੇ ਲਗਾਇਆ ਗਿਆ ਸੀਗਾ। ਤੇ ਉਸ ਤੋਂ ਬਾਅਦ ਹੀ ਲਗਾਤਾਰ ਜਿਹੜੀ ਮੰਗ ਉੱਠਦੀ ਜਾ ਰਹੀ ਹੈ ਕਿ ਹੁਣ Lawrence Bishnoi ਨੂੰ Canada ਦੇ ਵਿੱਚ ਅੱਤਵਾਦੀ ਐਲਾਨਿਆ ਜਾਵੇ। ਤੇ ਹੁਣ ਬੀਤੇ ਦਿਨੀ ਜਿਹੜਾ ਕਪਿਲ ਸ਼ਰਮਾ ਦਾ ਕੈਫੇ ਸੀ ਸਰੀ ਦੇ ਵਿੱਚ, ਉਹਦੇ ਉੱਤੇ ਦੂਸਰੀ ਵਾਰ ਫਾਇਰਿੰਗ ਹੋਈ। ਦੂਸਰੀ ਵਾਰ ਫਾਇਰਿੰਗ Lawrence Bishnoi, ਹਰਜੀਤ ਸਿੰਘ ਢਿੱਲੋਂ, ਇਸ ਤਰ੍ਹਾਂ ਦੇ ਨਾਮ ਜਿਹੜੇ ਗੈਂਗਸਟਰ ਸਾਹਮਣੇ ਆਏ ਤੇ ਉਹਨਾਂ ਨੇ ਲਈ। ਤੇ ਹੁਣ ਕੰਜ਼ਰਵੇਟਿਵ ਪਾਰਟੀ ਯਾਨੀ ਕਿ ਮੁੱਖ ਵਿਰੋਧੀ ਧਿਰ, ਜਿਵੇਂ ਭਾਰਤ ਦੇ ਵਿੱਚ ਬੀਜੇਪੀ ਰੂਲ ਕਰ ਰਹੀ ਹੈ, ਉਸੇ ਤਰ੍ਹਾਂ ਹੀ Canada ਦੇ ਵਿੱਚ ਰੂਲ ਕਰ ਰਹੀ ਹੈ ਲਿਬਰਲ ਪਾਰਟੀ। ਤੇ ਉਹਨਾਂ ਦੀ ਜਿਹੜੀ ਕਹਿ ਲਓ ਕਿ ਐਲਓਪੀ ਹੈ ਜਾਂ ਫਿਰ ਤੁਸੀਂ ਕਹਿ ਸਕਦੇ ਹੋਗੇ ਕਿ ਆਪੋਜੀਸ਼ਨ ਪਾਰਟੀ, ਜਿਵੇਂ ਭਾਰਤ ਦੇ ਵਿੱਚ ਕਾਂਗਰਸ ਹੈ ਉਸੇ ਤਰ੍ਹਾਂ ਹੀ ਉਧਰ ਕੰਜ਼ਰਵੇਟਿਵ ਪਾਰਟੀ ਹੈ। ਉਹ ਕੰਜ਼ਰਵੇਟਿਵ ਪਾਰਟੀ ਨੇ ਮੰਗ ਕੀਤੀ ਹੈ ਕਿ ਹੁਣ Liberal Party gangster Lawrence Bishnoi ਨੂੰ ਅੱਤਵਾਦੀ ਘੋਸ਼ਿਤ ਕੀਤਾ ਜਾਵੇ। ਤੇ ਜਿਸ ਦੇ ਨਾਲ ਇਹ ਗੱਲ ਵੀ ਨਿਕਲ ਕੇ ਸਾਹਮਣੇ ਆ ਸਕਦੀ ਹੈ ਕਿ ਭਾਰਤ ਜਿਹੜਾ ਹੈ ਇਸ ਤਰ੍ਹਾਂ ਦੇ ਅੱਤਵਾਦੀ ਗਤੀਵਿਧੀਆਂ, ਜਿਵੇਂ ਭਾਰਤ Canada ਤੇ ਇਲਜ਼ਾਮ ਲਗਾਉਂਦਾ ਹੈ ਕਿ Canada ਭਾਰਤ ਦੇ ਵਿੱਚ ਮਾਹੌਲ ਖਰਾਬ ਕਰਨ ਵਾਲੇ ਖਾਲਿਸਤਾਨੀਆਂ ਨੂੰ ਜਗ੍ਹਾ ਦੇ ਰਿਹਾ ਹੈ, ਉਹਨਾਂ ਨੂੰ ਵਧਾਵਾ ਦੇ ਰਿਹਾ, ਉੱਥੇ ਉੱਥੇ ਉਹਨਾਂ ਨੂੰ ਰੱਖ ਕੇ ਉਹਨਾਂ ਦੇ ਰਾਈਟਸ ਦੇ ਰਿਹਾ ਹੈਗਾ ਵਾ ਅਲੱਗ-ਅਲੱਗ, ਤੇ ਉਸੇ ਤਰ੍ਹਾਂ ਹੀ ਹੁਣ ਇੰਡੀਆ ਦੇ ਵਿੱਚ ਵੀ ਇਹ ਇਲਜ਼ਾਮ Canada ਵਾਲੇ ਲਗਾ ਸਕਣਗੇ ਜੇਕਰ ਲਾਰੈਂਸ ਨੂੰ ਉਹਨਾਂ ਨੇ ਗੈਂਗਸਟਰ ਐਲਾਨ ਦਿੱਤਾ ਕਿ ਲਾਰੈਂਸ ਨੂੰ ਲਾਰੈਂਸ ਗੈਂਗ ਨੂੰ ਇੰਡੀਆ ਵਧਾਵਾ ਦੇ ਰਿਹਾ। ਤੇ ਲਗਾਤਾਰ ਇਹ ਜਿਹੜੀ ਮੰਗ ਉੱਠਦੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਲਾਰੈਂਸ ਨੂੰ Canada ਸਰਕਾਰ ਟੈਰਰਿਸਟ ਯਾਨੀ ਕਿ ਅੱਤਵਾਦੀ ਸੰਗਠਨ ਘੋਸ਼ਿਤ ਕਰਦੀ ਹੈ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।